ਸਤਿ ਸ਼੍ਰੀ ਅਕਾਲ ਜੀ, ਤੁਸੀਂ ਜੁੜੇ ਹੋ ਦੀ ਹੈਲੋ ਟਾਈਮਸ ਦੇ ਨਾਲ ਤੇ ਧਰਮ ਅਤੇ ਵਿਰਸਾ ਕਲੱਬ ਜਿਹੜਾ ਸਮੇਂ-ਸਮੇਂ ਤੇ ਲੁਧਿਆਣਾ ਵਾਸੀਆਂ ਵਾਸਤੇ ਜਿਹੜਾ ਆ ਅਲੱਗ-ਅਲੱਗ ਜਿਹੜੇ ਨੇ ਧਾਰਮਿਕ ਪ੍ਰੋਗਰਾਮ ਕਰਵਾਉਂਦਾ ਰਹਿੰਦਾ ਆ। ਜਿੱਥੇ ਇਹ ਦੁਸਹਿਰਾ ਜਿਹੜਾ ਆ ਬੜੀ ਧੂਮ-ਧਾਮ ਨਾਲ ਲਗਾਉਂਦੇ, ਉੱਥੇ ਹੀ ਜਿਹੜਾ ਆ ਗੁਰੂ ਸਾਹਿਬ ਦੇ ਗੁਰਪੁਰਬ ਦੇ ਉੱਤੇ ਜਿਹੜਾ ਆ ਇਹ ਪ੍ਰੋਗਰਾਮ ਜਿਹੜੇ ਨੇ ਬੜੇ ਸ਼ਰਧਾ ਪੂਰਵਕ ਜਿਹੜੇ ਨੇ ਕਰਾਉਂਦੇ ਨੇ। ਇਸ ਸਮੇਂ ਜਿਹੜੇ ਨੇ ਪ੍ਰਧਾਨ ਜੀ ਤੇ ਉਹਨਾਂ ਦੀ ਟੀਮ ਜਿਹੜੀ ਇੱਥੇ ਮੌਜੂਦ ਹੈ, ਨਾਲ ਗੱਲਬਾਤ ਕਰ ਲੈਂਦੇ ਆ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਰ, ਕਿਸ ਤਰ੍ਹਾਂ ਦਾ ਜਿਹੜਾ ਆ ਪ੍ਰੋਗਰਾਮ ਜਿਹੜਾ ਆ ਧਰਮ ਤੇ ਵਿਰਸਾ ਕਲੱਬ ਜਿਹੜਾ ਲੁਧਿਆਣਾ ਵਾਸੀਆਂ ਵਾਸਤੇ ਕਰਾਉਂਦਾ ਜੀ?
ਧਰਮ ਤੇ ਵਿਰਸਾ ਕਲੱਬ ਵੱਲੋਂ ਹਰ ਸਾਲ ਪ੍ਰੋਗਰਾਮ ਆਰੰਭਿਆ ਜਾਂਦਾ ਜੀ। ਪਿਛਲੇ ਸਾਲ ਇਸ ਕਲੱਬ ਕੰਨੀਓਂ ਸਾਹਿਬਜ਼ਾਦਿਆਂ ਦਾ ਸ਼ਹੀਦੀ ਦਿਹਾੜਾ ਮਨਾਇਆ ਗਿਆ ਸੀ।
ਜੀ ਜੀ।
ਇਸ ਸਾਲ ਅਸੀਂ ਬਾਦਸ਼ਾਹ ਦਰਵੇਸ਼ ਗੁਰੂ ਗੋਬਿੰਦ ਸਿੰਘ ਜੀ ਦੇ ਆਗਮਨ ਪੁਰਬ ਦੇ ਉੱਤੇ ਅਸੀਂ ਸੰਗਤਾਂ ਨੂੰ ਰਾਗੀ ਸਿੰਘਾਂ ਦੇ ਦੁਆਰਾ, ਕੀਰਤਨ ਦੁਆਰਾ ਨਿਹਾਲ ਕਰਾਂਗੇ ਸੰਗਤਾਂ ਨੂੰ। ਭਾਈ ਦਵਿੰਦਰ ਸਿੰਘ ਜੀ ਸੋਢੀ, ਭਾਈ ਪਰਮਿੰਦਰ ਸਿੰਘ ਜੀ, ਜੋ ਕਿ ਸੰਗਤਾਂ ਨਾਲ ਨਿਹਾਲ ਕਰਨਗੇ ਆਪਣੇ ਕੀਰਤਨ ਦੁਆਰਾ। ਤੇ
ਕਿੰਨੇ ਦਿਨ ਦਾ ਪ੍ਰੋਗਰਾਮ ਹੈ?
ਇਹ ਪ੍ਰੋਗਰਾਮ ਇੱਕ ਦਿਨ ਦਾ ਜੀ, 4 ਤਰੀਕ ਦਿਨ ਸ਼ਨੀਵਾਰ ਨੂੰ ਕਰਵਾਇਆ ਜਾ ਰਿਹਾ। ਦੁਸਹਿਰਾ ਗਰਾਊਂਡ, ਪ੍ਰਤਾਪ ਚੌਂਕ ਰੋਡ, ਮੈਟਰੋ ਰੋਡ, ਇੱਥੇ ਕਰਵਾਇਆ ਜਾ ਰਿਹਾ ਜੀ। 6:30 ਤੋਂ 9:30 ਵਜੇ ਦਾ ਸਮਾਂ, ਜਿਹਦੇ ਵਿੱਚ ਰਾਗੀ ਸਿੰਘ ਆਪਣਾ ਕੀਰਤਨ ਤੋਂ ਕਰਨਗੇ ਜੀ।
ਸੋ ਹਮੇਸ਼ਾ ਜਿਹੜਾ ਆ ਸਮੇਂ-ਸਮੇਂ ਦੇ ਉੱਤੇ ਜਿਹੜਾ ਅਲੱਗ-ਅਲੱਗ ਪ੍ਰੋਗਰਾਮ ਕਰਾਉਣ ਵਾਸਤੇ ਧਰਮ ਅਤੇ ਵਿਰਸਾ ਕਲੱਬ ਜਿਹੜਾ ਜਾਣਿਆ ਜਾਂਦਾ ਆ। ਇਸੇ ਲੜੀ ਤਹਿਤ ਜਿਹੜਾ ਇਸ ਵਾਰ ਜਿਹੜਾ ਕਹਿ ਰਹੇ ਆ ਕਿ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਜਿਹੜਾ ਗੁਰਪੁਰਬ ਹੈ, ਉਸ ਮੌਕੇ ਦੇ ਉੱਤੇ ਜਿਹੜਾ ਆ ਇੱਥੇ ਕੀਰਤਨ ਜਿਹੜਾ ਹੈ, ਕੀਰਤਨ ਦਾ ਜਿਹੜਾ ਪ੍ਰੋਗਰਾਮ ਕਰਾਇਆ ਜਾਏਗਾ, ਜਿੱਥੇ ਕਿ ਅਲੱਗ-ਅਲੱਗ ਜਿਹੜੇ ਨੇ ਕੀਰਤਨੀ ਜਿਹੜੇ ਆ ਕੇ ਕੀਰਤਨ ਕਰਨਗੇ। ਹੋਰ ਵੀ ਮੈਂਬਰ ਨਾਲ ਮੌਜੂਦ ਹੈ, ਗੱਲਬਾਤ ਕਰ ਲੈਣੇ। ਕੀ ਨਾਮ ਹੈ ਜੀ?
ਮੇਰਾ ਨਾਮ ਹੈ ਸੁਰਜੀਤ ਸਿੰਘ।
ਕਿਸ ਤਰ੍ਹਾਂ ਲੱਗਦਾ ਹੈ, ਕਿੱਦਾਂ ਦਾ ਲੱਗਦਾ ਜਦੋਂ ਇਹੋ ਜਿਹੇ ਪ੍ਰਯਤਨ ਜਿਹੜੇ ਨੇ ਕੀਤੇ ਜਾਂਦੇ ਨੇ, ਜਿਸ 'ਚ ਸਮਾਜ ਨੂੰ ਜਿਹੜੀ ਇੱਕ ਨਵੀਂ ਦਿਸ਼ਾ ਮਿਲਦੀ?
ਇਹ ਸਾਨੂੰ ਬੜੀ ਆਪਣਾ ਕਿ ਸ਼ਾਂਤੀ ਮਿਲਦੀ ਹੈ ਜੀ ਕਰਾ ਕੇ, ਤੇ ਹਰ ਸਾਲ ਅਸੀਂ ਕੋਈ ਨਾ ਕੋਈ ਮਤਲਬ ਜਿਵੇਂ ਕਿ ਮਤਲਬ ਕਿ ਦੁਸਹਿਰਾ ਕਰਾਉਂਦੇ ਹਾਂ ਤੇ ਆਪਣਾ ਧਰਮ ਮਤਲਬ ਵਾਸਤੇ ਕਰਾਉਂਦੇ ਹਾਂ, ਆਪਣੇ ਮਤਲਬ ਸਿੱਖੀ ਧਰਮ ਵਾਸਤੇ ਵੀ। ਹਾਂਜੀ।
ਕਹਿੰਦੇ ਮਨ ਨੂੰ ਸ਼ਾਂਤੀ ਮਿਲਦੀ, ਕੀ ਕਹੋਗੇ ਜੀ?
ਨਾਮ ਰਣਜੀਤ ਸਿੰਘ।
ਅੱਛਾ, ਕਿੱਦਾਂ ਲੱਗ ਰਿਹਾ, ਕਿਉਂਕਿ ਅੱਜ ਦਾ ਅਜੋਕਾ ਮਨੁੱਖ ਜਿਹੜਾ ਆ ਧਰਮ ਤੋਂ ਬੜਾ ਦੂਰ ਜਾਂਦਾ ਦਿਖਾਈ ਦੇ ਰਿਹਾ, ਕਿਸ ਤਰ੍ਹਾਂ ਲੱਗਦਾ ਜਦੋਂ ਇਹ ਅਜਿਹੇ ਪ੍ਰਯਤਨ ਕੀਤੇ ਜਾਂਦੇ?
ਜਦ ਇਹ ਪ੍ਰਯਤਨ ਕੀਤੇ ਜਾਂਦੇ ਆ ਤਾਂ ਜਿਹੜੇ ਸਾਡੇ ਬੱਚੇ ਨੇ ਉਹਨਾਂ ਨੂੰ ਧਰਮ ਦੇ ਬਾਰੇ ਪਤਾ ਲੱਗਦਾ ਤੇ ਉਹ ਧਰਮ ਦੇ ਨਾਲ ਜੁੜਦੇ ਨੇ, ਤੇ ਇਹਦਾ ਸਾਨੂੰ ਬਹੁਤ ਅਗਾਂਹ ਨੂੰ ਵੀ ਇਹ ਜਿਹੇ ਪ੍ਰੋਗਰਾਮ ਕਰਵਾਉਣੇ ਚਾਹੀਦੇ ਨੇ ਸਾਰਿਆਂ ਨੂੰ ਰਲ ਕੇ, ਤਾਂ ਕਿ ਜਿਹੜੇ ਆ ਸਾਡੀ ਆਉਣ ਵਾਲੀ ਪਨੀਰੀ ਆ ਇਹ ਤੋਂ ਸੇਧ ਲੈ ਸਕੇ।
ਸਰ, ਕ੍ਰੈਡਿਟ ਕਿਹਨੂੰ ਦਿੰਦੇ ਹੋ ਇਸ ਸਭ ਦਾ? ਕਿਉਂਕਿ ਸਮੇਂ-ਸਮੇਂ ਤੇ ਅਲੱਗ-ਅਲੱਗ ਤਰ੍ਹਾਂ ਦੇ ਪ੍ਰੋਗਰਾਮ ਕਰਾਣੇ ਔਰ ਨਵੇਂ ਯੂਥ ਨੂੰ ਜਿਹੜਾ ਹੈ ਧਰਮ ਦੇ ਨਾਲ ਜੋੜਨਾ ਕਿਸੇ ਨਾ ਕਿਸੇ ਬਹਾਨੇ।
ਇਹ ਕ੍ਰੈਡਿਟ ਤਾਂ ਸੰਗਤ ਨੂੰ ਦਿੰਦੇ ਹਾਂ ਜੀ। ਸੰਗਤ ਦੇ ਸਹਿਯੋਗ ਨਾਲ ਹੀ ਸਾਰਾ ਕੁਛ ਹੋਣਾ ਸੰਭਵ ਆ। ਇਕੱਲਾ ਅਸੀਂ ਕੁਛ ਨਹੀਂ ਕਰ ਸਕਦੇ। ਜੋ ਸੰਗਤ ਦਾ ਸਾਨੂੰ ਬਹੁਤ ਸਹਿਯੋਗ ਮਿਲਦਾ, ਬਹੁਤ ਸਲਾਹੁੰਦੇ ਨੇ। ਜਦੋਂ ਅਸੀਂ ਕੋਈ ਇਹੋ ਜਿਹਾ ਧਾਰਮਿਕ ਦੀਵਾਨ ਜਾਂ ਧਾਰਮਿਕ ਪ੍ਰੋਗਰਾਮ ਕਰਾਉਂਦੇ ਹਾਂ, ਇੰਨਾ ਸਾਨੂੰ ਏਰੀਏ ਦੀ ਸੰਗਤ ਬਹੁਤ ਮਤਲਬ ਉਤਸ਼ਾਹ ਦਿੰਦੀ ਆ ਵੀ ਤੁਸੀਂ ਕਰੋ ਕੰਮ, ਜੋ ਵੀ ਜਿਹੜਾ ਕੰਮ ਕਰਦੇ ਹੋ ਤੁਹਾਡੇ ਨਾਲ ਆ। ਹਰ ਸਮੇਂ ਸਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜ੍ਹੀ ਆ ਸੰਗਤ। ਸਾਡੇ ਇਲਾਕੇ ਦੇ ਸਾਰੇ ਪਤਵੰਤੇ ਸੱਜਣ ਜਾਂ ਹੋਰ ਸਾਰੇ ਸਾਨੂੰ ਬਹੁਤ ਸਾਥ ਦਿੰਦੇ ਨੇ ਜੀ।
ਕੀ ਕਹਿਣਾ ਚਾਹੋਗੇ ਲੋਕਾਂ ਨੂੰ, ਕੀ ਅਪੀਲ ਕੀ ਕਰਨੀ ਚਾਹੋਗੇ?
ਮੇਰਾ ਨਾਮ ਰਣਜੀਤ ਸਿੰਘ ਜੀ। ਮੈਂ ਇਹੀ ਅਪੀਲ ਕਰਾਂਗਾ ਜੀ, ਧਰਮ ਦੇ ਨਾਲ ਆਪਾਂ ਨੂੰ ਧਰਮ ਦੇ ਰਾਹ 'ਤੇ ਚੱਲਣਾ ਚਾਹੀਦਾ ਔਰ ਨਸ਼ਿਆਂ ਤੋਂ ਹੋਰ ਵਿਕਾਰਾਂ ਤੋਂ ਹਟ ਕੇ ਪਰਮਾਤਮਾ ਦਾ ਨਾਮ ਲੈਣਾ ਇੱਕ ਬਹੁਤ ਚੰਗੀ ਗੱਲ ਆ। ਧਰਮ ਤੇ ਵਿਰਸਾ ਕਲੱਬ ਇਹਨਾਂ ਲਈ ਬਹੁਤ ਵਧੀਆ ਹੀਲੇ ਕਰਦੀ ਹੈ ਕਿ ਆਪਣੀ ਸਮਾਜ ਨੂੰ ਚੰਗੀ ਦਿਸ਼ਾ 'ਚ ਲੈ ਕੇ ਜਾ ਰਹੇ ਆ ਔਰ ਚੰਗੇ ਰਸਤੇ ਪਾ ਰਹੇ ਆ, ਬੱਚਿਆਂ ਨੂੰ ਨਸ਼ਿਆਂ ਤੋਂ ਦੂਰ ਹੋਣ ਦੇ ਲਈ ਪ੍ਰੇਰਿਤ ਕਰਦੇ।
ਕੀ ਕਹੋਗੇ ਜੀ?
ਰਹੇ ਸਰ, ਬਹੁਤ ਵਧੀਆ ਕਰ ਰਹੇ ਹੈ। ਜੋ ਕਰ ਰਹੇ ਬਹੁਤ ਵਧੀਆ ਕਰ ਰਹੇ ਹੈ। ਸਿੱਖੀ ਨਾਲ ਜੋੜ ਰਹੇ ਨੇ। ਸੰਗਤ ਆ ਰਹੀ ਹੈ, ਬਹੁਤ ਵਧੀਆ ਲੱਗੀ।
ਸੋ ਕਿਤੇ ਨਾ ਕਿਤੇ ਧਰਮ ਅਤੇ ਵਿਰਸਾ ਕਲੱਬ ਦਾ ਜਿਹੜਾ ਇਹ ਕ੍ਰੈਡਿਟ ਲੈ ਰਹੇ ਨੇ, ਕਿਉਂਕਿ ਇਹ ਹਰ ਸਮੇਂ ਜਿਹੜਾ ਕੁਝ ਨਾ ਕੁਝ ਵੱਖਰਾ ਜਿਹੜਾ ਆ ਸਾਲ ਦੇ ਵਿੱਚ ਕਈ ਪ੍ਰੋਗਰਾਮ ਕਰਵਾਉਂਦੇ ਨੇ, ਦੁਸਹਿਰਾ ਵੀ ਉਹਨਾਂ ਵਿੱਚੋਂ ਇੱਕ ਆ। ਸੋ 4 ਤਰੀਕ ਨੂੰ ਭੁੱਲਣਾ ਨਹੀਂ, ਜਿਹੜਾ ਪ੍ਰਤਾਪ ਚੌਂਕ ਦੇ ਵਿੱਚ ਦੁਸਹਿਰਾ ਗਰਾਊਂਡ ਹੈ, ਉੱਥੇ ਵਿਸ਼ੇਸ਼ ਤੌਰ ਤੇ ਇੰਤਜ਼ਾਮ ਜਿਹੜਾ ਆ ਠੰਡ ਨੂੰ ਮੱਦੇਨਜ਼ਰ ਰੱਖਦੇ ਹੋਏ ਹੀਟਰਾਂ ਦਾ ਵੀ ਕੀਤਾ ਗਿਆ ਹੈ। ਇੱਥੇ ਤੁਸੀਂ ਜਿਹੜਾ ਆ ਆਪਣੇ ਬੱਚਿਆਂ ਨੂੰ ਔਰ ਆਪਣੇ ਪਰਿਵਾਰ ਨੂੰ ਲੈ ਕੇ 6:30 ਵਜੇ ਜਿਹੜਾ ਆ, ਸ਼ਾਮ ਨੂੰ 6:30 ਵਜੇ ਪ੍ਰੋਗਰਾਮ ਸ਼ੁਰੂ ਹੋਣਾ ਆ। ਤੁਸੀਂ ਵੀ ਇੱਥੇ ਬੈਠ ਕੇ ਗੁਰਬਾਣੀ ਦਾ ਜਿਹੜਾ ਆ ਆਨੰਦ ਲੈ ਸਕਦੇ ਹੋ। ਨਾਲ ਹੀ ਨਾਲ ਜਿਹੜਾ ਆ ਲੰਗਰ ਦੀ ਵੀ ਜਿਹੜੀ ਆ ਇੱਥੇ ਵਿਵਸਥਾ ਕੀਤੀ ਗਈ ਹੈ। ਧਰਮ ਅਤੇ ਵਿਰਸਾ ਕਲੱਬ ਦਾ ਇਹ ਜਿਹੜੀ ਹੈ ਵੱਖਰੀ ਪਹਿਲ ਆ, ਤਾਂ ਜੋ ਜਿਹੜੇ ਨੇ ਆਉਣ ਵਾਲੇ ਯੁਵਾ ਆ ਉਹ ਧਰਮ ਦੇ ਨਾਲ ਜੁੜਨ ਅਤੇ ਜ਼ਰੂਰ ਨਵੀਂ ਸਿੱਖਿਆ ਲੈ ਕੇ ਜਿਹੜਾ ਆ ਪੰਜਾਬ ਦੀ ਜਿਹੜੀ ਆ ਨੁਹਾਰ ਬਦਲਣ। ਤੁਸੀਂ